ਸਾਡੇ ਨਾਲ ਤਾਂ ਬ+ਲਾ+ਤਕਾਰ ਹੋਇਆ ਨਹੀਂ, ਅਸੀਂ ਵੀ ਤਾਂ ਉੱਥੇ ਜਾਂਦੇ ਸੀ।
ਕਹਿ ਰਹੀ ਹੈ ਇੱਕ ਲੇਡੀਜ਼ ਵੀ ਬਲਾ ਬ+ਲਾ+ਤਕਾਰ ਸਾਡਾ ਕਿਉਂ ਨਹੀਂ ਹੋਇਆ, ਅਸ ਸਾਡੇ 'ਚ ਕੀ ਕਮੀ ਹੈ? ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਬਾਬਿਆਂ ਨੂੰ ਕੁੜੀਆਂ ਸੋਹਣੀਆਂ ਚੰਗੀਆਂ ਲੱਗਦੀਆਂ ਨੇ, ਹੈਂ? ਡੇਰਾਵਾਦ 'ਚ ਜਿਹੜੀ ਕੁੜੀ ਸੋਹਣੀ ਹੋਊਗੀ ਉਹੀ ਉਹਦਾ ਹੀ ਬ+ਲਾ+ਤਕਾਰ ਹੋਊਗਾ।
ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ?
ਘਰੇ ਬੁੱਢੇ ਮਾਪਿਆਂ ਨੂੰ ਪਾਣੀ ਨਹੀਂ ਪਿਆਉਂਦੇ, ਛੰਨੇ ਦੁੱਧ ਵਾਲੇ ਇਹਨਾਂ ਨੂੰ ਫੜਾਏ ਹੋਏ ਆਏ ਨਾ, ਡੇਰੇ ਥੋੜੀ ਹੋਟਲ ਬਣਾਏ ਹੋਏ ਆ। ਰਿਸ਼ਤੇਦਾਰ ਕਹਿੰਦੇ ਵੀ ਇੱਕ ਸਾਡੇ ਉੱਥੇ ਬਾਬਾ ਸੀ, ਉਹ ਦਾਰੂ ਛਡਾਉਂਦਾ, ਹੁਣ ਬੰਦੇ ਨੂੰ ਨਾਲ ਲੈ ਕੇ ਜਾਂਦੇ, ਬੰਦਾ ਪਿੱਛੇ ਲੱਗਦਾ। ਇਹ ਮੇਨ ਜਨਾਨੀਆਂ ਦੇ ਹੁੰਦਾ, ਘਰ 'ਚ ਕਲੇਸ਼ ਕਰਦੀਆਂ ਨੇ। ਕਈ ਗੁਰੂ ਘਰ ਇਹੋ ਜਿਹੇ ਬਣੇ ਹੋਏ ਆ, ਸਾਡੇ ਡੇਰੇ ਬਣੇ ਹੋਏ ਆ, ਜਿੱਥੇ ਕਿ ਕੁੜੀਆਂ ਦਾ ਨਾ ਕੋਈ ਸੈਂਸ ਹੈਗਾ ਕੱਪੜੇ ਪਾਉਣ ਦਾ, ਨਾ ਕੋਈ ਸੈਂਸ ਹੈਗਾ। ਦੇਖੋ ਪੂਰੀਆਂ ਤਿਆਰ ਹੋ ਕੇ ਜਾਂਦੀਆਂ ਨੇ ਦਰਬਾਰ ਸਾਹਿਬ, ਉੱਥੇ ਤੇ ਇੱਕ ਮਰਿਆਦਾ ਹੈ, ਉੱਥੇ ਸੇਵਾਦਾਰ ਖੜ੍ਹੇ ਹੈ, ਉਹ ਕਹਿੰਦੇ ਆ ਵੀ ਆਹ ਕੱਪੜੇ ਪਾ ਕੇ ਨਹੀਂ ਆਣੇ, ਐਵੇਂ ਨਹੀਂ ਆਉਣਾ। ਪਰ ਕਈ ਡੇਰੇ ਐਵੇਂ, ਉਹਨਾਂ ਨੂੰ ਕੋਈ ਮਤਲਬ ਨਹੀਂ, ਜੇ ਉਹ ਡੇਰੇ ਵਾਲੇ ਰੋਕਣਗੇ ਉਹਨਾਂ ਦਾ ਬਿਜ਼ਨਸ ਘਟਦਾ। ਜਿਹੜੀਆਂ ਗੱਲਾਂ ਨੇ ਨਾ, ਬਾਬੇ ਕੋ ਪੁੱਤ ਮੰਗਦੀਆਂ, ਬਾਬੇ ਕੋ ਜਾ ਕੇ ਗੱਡੀਆਂ ਮੰਗਦੀਆਂ, ਬਾਬਾ ਕਿੱਥੋਂ ਦੇ ਦੂ, ਬਾਬਾ ਤੇ ਆਪ ਨੰਗ ਹੈ। ਇਹੋ ਜਿਹੀਆਂ ਏਜੰਸੀਆਂ ਇਹਨਾਂ ਨੂੰ ਫੜਦੀਆਂ ਨੇ, ਇਹਨਾਂ ਨੂੰ ਪੈਸੇ ਦਿੰਦੀਆਂ ਨੇ, ਇਹਨਾਂ ਦੇ ਦਿਲ 'ਚ ਜ਼ਹਿਰ ਜ਼ਹਿਰ ਭਰਦੀਆਂ ਵੀ ਗੁਰੂ ਗੋਬਿੰਦ ਸਿੰਘ ਬਾਰੇ ਬੋਲੋ, ਤੁਸੀਂ ਇਹਦੇ ਬਾਰੇ ਬੋਲੋ, ਬੇਅਦਬੀ ਕਰੋ, ਤੁਹਾਨੂੰ ਪੈਸੇ ਮਿਲਣਗੇ। ਉਹ ਜਾਣ ਕੇ ਕੀਤਾ ਗਿਆ, ਉਹ ਸਾਨੂੰ ਬਦਨਾਮ ਕਰਨ ਵਾਸਤੇ ਇਹ ਸਾਜ਼ਿਸ਼ਾਂ ਚੱਲ ਰਹੀਆਂ ਸਾਡੇ ਉੱਪਰ। ਸਾਡਾ ਨਾ ਇੱਕ ਕਿਰਦਾਰ ਗੇਰਨ ਲਈ, ਕਰੈਕਟਰ ਗੇਰਨ ਲਈ ਸਿੱਖਾਂ ਦਾ ਵੀ ਸਿੱਖ ਇਹੋ ਜਿਹੇ ਹੁੰਦੇ ਆ। ਕੁੜੀਆਂ ਨੇ ਕੋਈ ਮਤਲਬ ਕਿ ਇਹ ਅੰਤ ਨਹੀਂ ਛੱਡਿਆ, ਕਿੱਥੇ ਤੱਕ ਜਿਹੜੇ ਲੇਵਲ ਅਸੀਂ ਸੋਚਿਆ ਵੀ ਨਹੀਂ ਸੀ ਵੀ ਇੱਥੇ ਤੱਕ ਡਿੱਗੂਗਾ, ਉਹ ਉਸ ਲੇਵਲ ਤੱਕ ਗਿਰ ਗਈਆਂ ਕੁੜੀਆਂ। ਕੁੜੀਆਂ ਨੇ ਇਹੋ ਜਿਹੀਆਂ ਗੱਲਾਂ ਫੋ ਆਪਣੇ ਕਰਤੀਆਂ ਨੇ ਲਾਈਵ ਆ ਕੇ ਵੀ ਜਿਹੜੀਆਂ ਮੁੰਡਾ ਵੀ ਕਰਨ ਲੱਗੇ ਸ਼ਰਮ ਕਰਦਾ ਵੀ ਯਾਰ ਇਹ ਗੱਲ ਮੈਂ ਇੰਟਰਵਿਊ 'ਚ ਨਹੀਂ ਕਰਨੀ। ਕੁੜੀਆਂ ਨੇ ਵੀ ਆਪਣਾ ਜਿਹੜਾ ਮੰਨਿਆ ਮਿਆਰ ਹੈ ਨਾ ਬਹੁਤ ਗੇਰ ਲਿਆ। ਜਿਹਦੇ ਨਾਲ ਖੜਿਆ ਉਹ ਬਦਲੀ ਬਿਆਨ, ਅੱਜ ਕੱਲ੍ਹ ਲੋਕਾਂ ਦਾ ਨਾ ਦੀਨ ਨਾ ਅਮਾਨ, ਜਿਹੜੇ ਏਕੇ ਦੀਆਂ ਗੱਲ ਕਰਦੇ ਮੈਨੂੰ ਉਹ ਖਤਮ ਹੁੰਦਾ ਜਾਪਦਾ, ਮਹਿਰੋਂ ਦੀਆਂ ਅੱਖਾਂ ਵਾਲੇ ਅੱਥਰੂ ਦੱਸਦੇ ਆ ਦਰਦ ਪੰਜਾਬ ਦਾ। ਇਹਦੇ ਕਹਿਣ ਦਾ ਹੀ ਮਤਲਬ ਹੈ ਸੋਹਣੀਆਂ ਕੁੜੀਆਂ ਦਾ ਬ+ਲਾ+ਤਕਾਰ ਹੁੰਦੇ ਆ। ਉਹ ਕਹਿੰਦੇ ਸਾਡੇ 'ਚ ਹੋਣੀ ਹੈ ਕੋਈ ਕਮੀ ਫਿਰ ਉਹ 'ਚ ਜਿਹੜਾ ਬਾਬੇ ਨੂੰ ਹੱਥ ਨਹੀਂ ਪਾਇਆ। ਪੰਜਾਬ ਹੁਣ ਇਸ ਲੈਵਲ ਤੇ ਆ ਗਿਆ ਵੀ ਇੱਥੇ ਤਮਾਕੂ ਤੇ ਸਿਗਰਟ ਸੱਭਿਆਚਾਰ ਬਣ ਗਿਆ ਪੰਜਾਬ ਦਾ। ਜਦੋਂ ਕੋਈ ਇਹੋ ਜਿਹਾ ਮੁੱਦਾ, ਕੋਈ ਰੇਪ ਹੋ ਜੇ ਕਿਤੇ, ਤੇ ਕੋਈ ਸਰਕਾਰ ਕੋਈ ਦੂਜੀ ਗੱਲ ਛੇੜ ਦਿੰਦੀ ਹੈ ਵੀ ਲੋਕ ਉਧਰ ਨੂੰ ਲੱਗੀ ਜਾਣ, ਇਹਨੂੰ ਭੁੱਲ ਜਾਣ। ਪੰਜ ਸਾਲਾਂ ਪਿੱਛੋਂ ਮਾਫੀ ਦੱਸਦੀ, ਇਹਦੀ ਪਿੱਠ ਪਿੱਛੇ ਥਾਪੜਾ ਏ ਵੱਡੇ ਯਾਰ ਦਾ, ਸਾਰੀ ਉਮਰ ਕਮਾਈ ਖਾ ਕੇ ਮਾਂ ਬੋਲੀ ਦੀ ਪਿੱਠ 'ਚ ਖੰਜਰ ਕਾਹਤੋਂ ਮਾਰਤਾ ਹਨਾ। ਹੁਣ ਗੁਰਦਾਸ ਮਾਨ ਸਾਹਿਬ ਦਾ ਅਹੁਦਾ ਬੜਾ ਵੱਡਾ ਸੀ, ਲੋਕਾਂ ਕੋਲ ਇਹ ਗੱਲ ਹਜਮ ਨਹੀਂ ਹੋਈ, ਤੇ ਹੁਣ ਜਦੋਂ ਗੱਲ ਭੁੱਲਣ ਲੱਗੇ ਸੀ ਲੋਕ, ਉਹਨਾਂ ਨੇ ਦੁਬਾਰਾ ਛੇੜ ਲਈ। ਕਈ ਗਾਣੇ ਇਹੋ ਜਿਹੇ ਆਏ ਆ ਵੀ ਕਿੱਲਾ ਕੱਢ ਦਿੰਦੇ ਆ ਧੌਣ ਚੋਂ, ਜਿੱਥੇ ਕਿੱਲਾ ਕੱਢਣ ਦੀ ਗੱਲ ਆਉਂਦੀ ਆ ਉੱਥੇ ਚੁੱਪ ਹੋ ਜਾਂਦੇ ਆ। ਅੰਮ੍ਰਿਤਪਾਲ ਮਹਿਰੋਂ ਸਾਡੀਆਂ ਧੀਆਂ ਲਈ ਲੜ ਰਿਹਾ, ਸਾਡੀਆਂ ਬੱਚਿਆਂ ਲਈ ਲੜ ਰਿਹਾ, ਪੰਜਾਬ ਲਈ ਲੜ ਰਿਹਾ। ਔਰ ਜਿਹੜਾ ਪੰਜਾਬ ਲਈ ਲੜਦਾ ਹੋਏਗਾ, ਕਲਾਕਾਰ ਜਿਹੜੇ ਪੰਜਾਬ ਦੀ ਕਮਾਈ ਖਾਂਦੇ ਆ।
ਸੋਸ਼ਲ ਮੀਡੀਆ ਦੇ ਉੱਤੇ ਲੋਕ ਅਕਸਰ ਆਪਣੀ ਆਵਾਜ਼ ਰੱਖਦੇ ਨੇ, ਕਹਿੰਦੇ ਨੇ ਕਿ ਅਸੀਂ ਲੋਕਾਂ ਦੇ ਹੱਕ ਦੇ ਲਈ ਖੜੇ ਹੋਏ ਹਾਂ, ਕਿਸੇ ਦੇ ਨਾਲ ਕੋਈ ਧੱਕਾ ਨਹੀਂ ਹੋਣ ਦੇਵਾਂਗੇ। ਪਰ ਇਨ੍ਹੀਂ ਦਿਨੀਂ ਇੱਕ ਚਰਚਾ ਚੱਲ ਰਹੀ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ। ਚਰਚਾ ਇਸ ਕਰਕੇ ਹੈ ਕਿ ਪੰਜਾਬ ਦੀਆਂ ਕਹਿੰਦੇ ਧੀਆਂ ਦੇ ਬ+ਲਾ+ਤਕਾਰ ਹੋ ਰਹੇ ਨੇ, ਛੇੜਖਾਨੀਆਂ ਹੋ ਰਹੀਆਂ ਨੇ, ਸਾਰੇ ਚੁੱਪ ਬੈਠੇ ਹੋਏ ਨੇ, ਕਹਿੰਦੇ ਜ਼ਮੀਰਾਂ ਮਰ ਚੁੱਕੀਆਂ ਨੇ। ਨਾ ਕੋਈ ਕਲਾਕਾਰ ਬੋਲਿਆ, ਨਾ ਕੋਈ ਡੇਰਾਵਾਦ ਵਾਲਾ ਬੋਲਿਆ, ਨਾ ਕੋਈ ਸੰਸਥਾਵਾਂ ਵਾਲਾ ਬੋਲਿਆ ਕਿ ਉੱਥੇ ਆ ਕੇ ਆਪਣੀ ਆਵਾਜ਼ ਰੱਖ ਸਕੇ, ਇਹ ਕਹਿ ਸਕਣ ਕਿ ਅਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਹਾਂ। ਕਲਾਕਾਰ ਵੀ ਉਹ ਖੁੱਡਾਂ 'ਚ ਵੜ ਗਏ, ਵੱਡੇ ਵੱਡੇ ਸਿੰਗਰ ਜਿਹੜੇ ਖੁੱਡਾਂ 'ਚ ਵੜ ਗਏ ਨੇ, ਕੋਈ ਨਹੀਂ ਬੋਲ ਰਿਹਾ। ਇੱਕ ਕਲਾਕਾਰ ਅਜਿਹਾ ਹੈ ਜਿਸਨੇ ਬਿਨਾਂ ਡਰੇ ਹੁਣ ਤੱਕ ਬਹੁਤ ਸਾਰੇ ਗੀਤ ਗਾ ਦਿੱਤੇ ਨੇ। ਮੈਂ ਗੱਲ ਕਰ ਰਿਹਾ ਹੈਰੀ ਧਨੋਆ ਦੀ, ਬਾਈ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਗੁਰਦਾਸ ਮਾਨ ਹੋਰਾਂ ਦਾ ਵੀ ਜ਼ਿਕਰ ਚੱਲ ਰਿਹਾ ਸੀਗਾ, ਉਹਨਾਂ ਦੇ ਉੱਤੇ ਵੀ ਗਾਣਾ ਗਾਇਆ, ਉਹ ਵੀ ਗੱਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅ ਬਈ ਕੁਝ ਕਹਿਣ ਦੇ ਲਈ, ਸਾਬਤ ਕਰਨ ਦੇ ਲਈ ਕਹਿੰਦੇ ਰੋਣਾ ਪੈਂਦਾ।
ਹੂੰ ਹੂੰ
ਅੰਮ੍ਰਿਤਪਾਲ ਸਿੰਘ ਮਹਿਰੋਂ ਰੋਇਆ, ਲੋਕਾਂ ਨੇ ਬਹੁਤ ਵੀਡੀਓ ਵਾਇਰਲ ਕੀਤੀਆਂ, ਰੀਲਾਂ ਪਈਆਂ, ਪਰ ਕਹਿੰਦੇ ਕਲਾਕਾਰ ਨਹੀਂ ਸਾਹਮਣੇ ਆਏ। ਤੁਸੀਂ ਵੀ ਗੀਤ ਗਾਇਆ, ਮੈਨੂੰ ਲੱਗਦਾ ਦੋ ਮਿਲੀਅਨ ਦੇ ਨੇੜੇ ਤੇੜੇ ਤੁਹਾਡਾ ਗੀਤ ਚੱਲ ਚੁੱਕਿਆ ਤੇ ਤੁਹਾਨੂੰ ਹੀ ਆਉਣਾ ਪਿਆ।
ਹਾਂਜੀ ਹਾਂਜੀ।
ਬਾਕੀ ਕਲਾਕਾਰ ਤਾਂ ਬੜੇ ਚੀਕਾਂ ਮਾਰਦੇ ਨੇ, ਪੰਜਾਬ ਲਈ ਖੜੇ ਹੋਏ ਆ, ਐ ਪੱਟਾਂ ਤੇ ਥਾਪੀਆਂ ਮਾਰਦੇ ਆ, ਅਸੀਂ ਪੰਜਾਬ ਲਈ ਖੜੇ ਹੋਏ ਆ। ਹੁਣ ਉਹ ਕਲਾਕਾਰ ਕਿੱਥੇ ਨੇ ਤੇ ਤੁਹਾਨੂੰ ਕਿਉਂ ਗਾਣਾ ਪਿਆ?
ਦੇਖੋ, ਕਲਾਕਾਰਾਂ ਦਾ ਜਿਹੜਾ ਮੇਨ ਆਪਾਂ ਕਹਿ ਦਈਏ ਨਾ, ਜਿਹੜਾ ਸਿਸਟਮ ਸੀਗਾ, ਜੇ ਜਿਸ ਚੀਜ਼ ਲਈ ਕਲਾਕਾਰ ਬਣੇ ਸੀ, ਉਹ ਹੁਣ ਕਲਾਕਾਰੀ ਨਹੀਂ ਰਹਿ ਗਈ, ਕਿਉਂਕਿ ਹੁਣ ਜਿਹੜੀ ਕਲਾਕਾਰੀ ਰਹਿ ਗਈ ਉਹ ਸ਼ੌਕ ਦੀ ਰਹਿ ਗਈ ਹੈ। ਹੁਣ ਗੱਲਾਂ ਆਪਾਂ ਵੱਡੀਆਂ ਵੱਡੀਆਂ ਗਾਣੇ 'ਚ ਕਰ ਲਈਦੀਆਂ ਵੀ ਮੇਰੇ ਕੋਲ ਆਹ ਵਾਲੀ ਬੰਦੂਕ ਹੈ, ਅਸੀਂ ਇੱਥੇ ਕਬਜ਼ਾ ਲੈਣ ਚੱਲੇ ਹਾਂ, ਹੈ ਨਾ, ਨਾ ਇੱਧਰ ਦੇ ਨਾ ਉੱਧਰ ਦੇ। ਕਈ ਗਾਣੇ ਇਹੋ ਜਿਹੇ ਆਏ ਆ ਵੀ ਕਿੱਲਾ ਕੱਢ ਦਿੰਦੇ ਆ ਧੌਣ 'ਚੋਂ। ਜਿੱਥੇ ਕਿੱਲਾ ਕੱਢਣ ਦੀ ਗੱਲ ਆਉਂਦੀ ਆ ਉੱਥੇ ਚੁੱਪ ਹੋ ਜਾਂਦੇ ਆ। ਹੁਣ ਅੰਮ੍ਰਿਤਪਾਲ ਮਹਿਰੋਂ ਆਪਣੇ ਲਈ ਨਹੀਂ ਲੜ ਰਿਹਾ, ਅੰਮ੍ਰਿਤਪਾਲ ਮਹਿਰੋਂ ਸਾਡੀਆਂ ਧੀਆਂ ਲਈ ਲੜ ਰਿਹਾ, ਸਾਡੀਆਂ ਬੱਚੀਆਂ ਲਈ ਲੜ ਰਿਹਾ, ਪੰਜਾਬ ਲਈ ਲੜ ਰਿਹਾ। ਔਰ ਜਿਹੜਾ ਪੰਜਾਬ ਲਈ ਲੜਦਾ ਹੋਏਗਾ, ਕਲਾਕਾਰ ਜਿਹੜੇ ਪੰਜਾਬ ਦੀ ਕਮਾਈ ਖਾਂਦੇ ਆ, ਕਲਾਕਾਰਾਂ ਦਾ ਕੋਈ ਹੋਰ ਬਿਜ਼ਨਸ ਤਾਂ ਹੈ ਨਹੀਂ, ਪੰਜਾਬੀਆਂ ਤੋਂ ਹੀ ਜਿਵੇਂ ਆਪਾਂ ਗੀਤ ਕਰਦੇ ਹਾਂ, ਸਟੇਜ ਸ਼ੋਅ ਮਿਲਦੇ ਆ, ਪੰਜਾਬੀਆਂ ਦੇ ਹੀ ਮਿਲਦੇ ਆ, ਹੈ ਨਾ।
ਹੂੰ ਬਿਲਕੁਲ।
ਸਾਡੀਆਂ ਧੀਆਂ ਜੇ ਸੇਫ ਨਹੀਂ ਹੈਗੀਆਂ, ਫਿਰ ਕਲਾਕਾਰਾਂ ਨੂੰ ਇਹ ਚਾਹੀਦਾ ਹੁੰਦਾ ਵੀ ਥੋੜ੍ਹਾ ਜਿਹਾ ਬੋਲਣਾ ਜ਼ਰੂਰੀ ਹੁੰਦਾ ਇਹਦੇ 'ਤੇ, ਕਿਉਂਕਿ ਕਲਾਕਾਰਾਂ ਨਾਲ ਇਹ ਨਹੀਂ ਕਿ ਪੰਜਾਬ ਦੀ ਆਡੀਅੰਸ ਜੁੜੀ ਹੋਈ ਹੈ, ਮੇਰੇ ਨਾਲ ਵੀ ਬਾਹਰ ਦੇ ਵੀ ਜੁੜੇ ਹੋਏ ਹੈ, ਇਹ ਨਹੀਂ ਕਿ ਪੰਜਾਬੀ ਹੀ ਜੁੜੇ ਹੁੰਦੇ ਆ, ਹੋਰ ਵੀ ਜਿਹੜੇ ਆਪਣੀ ਕਮਿਊਨਿਟੀ ਜੁੜੀ ਹੁੰਦੀ ਹੈ। ਜਦੋਂ ਇੱਕ ਕਲਾਕਾਰ ਇਸ ਬਾਰੇ ਆਵਾਜ਼ ਚੱਕਦਾ, ਫਿਰ ਸਾਰੀ ਕਮਿਊਨਿਟੀ ਤੱਕ ਆਵਾਜ਼ ਜਾਂਦੀ ਹੈ ਵੀ ਇੱਦਾਂ ਇੱਦਾਂ ਪੰਜਾਬ 'ਚ ਹੋ ਰਿਹਾ, ਇੱਦਾਂ ਇੱਦਾਂ ਡੇਰਾਵਾਦ ਮਾੜਾ ਹੈ ਔਰ ਐਸੇ ਜਿਹੇ ਬਾਬਿਆਂ ਕੋਲ ਨਹੀਂ ਜਾਣਾ ਚਾਹੀਦਾ। ਇਹ ਹੁਣ ਕਲਾਕਾਰਾਂ ਦਾ ਇਹ ਹੈ ਕਿ ਵੀ ਉਹਨਾਂ ਨੂੰ ਸੇਫ ਜ਼ੋਨ ਮਿਲਿਆ ਹੋਇਆ ਵੀ ਆਪਣੀ ਕਮਾਈ ਹੈਗੀ ਹੈ, ਵਧੀਆ ਆ ਰਹੀ ਹੈ, ਯੂਟਿਊਬ ਤੋਂ ਕਮਾਈ ਆ ਰਹੀ ਹੈ, ਵਧੀਆ ਗੱਡੀਆਂ ਨੇ, ਹੁਣ ਉਹਨਾਂ ਨੂੰ ਇੰਨਾ ਲੱਗਦਾ ਨਹੀਂ, ਉਹ ਕਹਿੰਦੇ ਨਾ ਕੰਫਰਟੇਬਲ ਜ਼ੋਨ ਉਹਨਾਂ ਦਾ ਇੱਕ ਬਣ ਗਿਆ। ਅਤੇ ਸਿੱਧੂ ਤੋਂ ਬਾਅਦ ਤਾਂ ਉਹ ਸਿੱਧੂ ਪਹਿਲਾਂ ਬੋਲਦਾ ਸੀ, ਅਤੇ ਹੁਣ ਜਿਹੜੇ ਸਿੱਧੂ ਦੇ ਨਾਲ ਕਲਾਕਾਰ ਸੀ ਜਿਨ੍ਹਾਂ ਨੇ ਮਤਲਬ ਸਿੱਧੂ ਦੇ ਕੋਲ ਜਾ ਜਾ ਕੇ ਵੀ ਸਾਨੂੰ ਬਣਾਓ, ਉਹਨਾਂ ਨੂੰ ਵੀ ਬਣਾਇਆ ਸਿੱਧੂ ਨੇ, ਹੁਣ ਉਹ ਸਿੱਧੂ ਬਾਰੇ ਵੀ ਨਹੀਂ ਗੱਲ ਕਰਦੇ।
ਹੂੰ
ਮਤਲਬ ਕਿ ਇਹੋ ਜਿਹਾ ਉਹ ਆਪਣੇ ਰਹਿ ਗਏ ਵੀ ਸਾਡੀ ਫੈਮਲੀਆਂ ਨੇ, ਸਾਡੀਆਂ ਯੇ ਹੈ ਉਹ ਹੈ। ਫਿਰ ਆਪਾਂ ਗਾਣੇ ਵੀ ਹਿਸਾਬ ਨਾਲ ਹੀ ਗਾਈਏ, ਫਿਰ ਇਹ ਨਾ ਕਹੀਏ ਅਸੀਂ ਧੌਣ ਚੋਂ ਕਿੱਲਾਂ ਕੱਢਦੇ ਹਾਂ।
ਹੂੰ ਬਿਲਕੁਲ ਸਹੀ ਗੱਲ ਆ ਬਈ। ਜਿਸ ਤਰੀਕੇ ਦੇ ਨਾਲ ਪੋਸਟਾਂ ਪਈਆਂ, ਰੀਲਾਂ ਵਾਇਰਲ ਹੋਈਆਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੀਆਂ, ਤੁਹਾਡੇ ਜ਼ਿਹਨ ਦੇ ਵਿੱਚ ਕਿਉਂ ਆਇਆ ਕਿ ਮੈਂ ਗੀਤ ਗਾਵਾਂ, ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਖੜ੍ਹਾਂ? ਕਿਉਂਕਿ ਸੈਂਸਿਟਿਵ ਕੇਸ ਬੜਾ। ਉਹ ਕਹਿੰਦੇ ਕਿ ਸਿੱਖਾਂ ਦੀਆਂ ਧੀਆਂ ਦੇ ਬਲਾਤਕਾਰ ਹੋ ਰਹੇ ਨੇ, ਇਹ ਬਹੁਤ ਵੱਡੀ ਗੱਲ ਹੈ। ਫਿਰ ਤੁਹਾਨੂੰ ਲੱਗਦਾ ਨਹੀਂ ਤੁਸੀਂ ਚੁੱਪ ਨਹੀਂ ਰਹੇ, ਬਾਕੀ ਚੁੱਪ ਕਿਉਂ ਬੈਠੇ ਹੋਏ ਨੇ?
ਦੇਖੋ, ਮੈਂ ਜਦੋਂ ਉਹ ਦੇਖਿਆ ਸੀ ਨਾ ਵੀਡੀਓ, ਤੇ ਮੈਨੂੰ ਇੱਕ ਬੜਾ ਇੱਦਾਂ ਦਾ ਫੀਲ ਹੋਇਆ ਵੀ ਦੇਖੋ ਇੱਕ ਬੰਦਾ ਸਿਰਫ ਇਸ ਕਰਕੇ ਰੋ ਰਿਹਾ ਵੀ ਧੀਆਂ ਦਾ ਬਲਾਤਕਾਰ ਹੋ ਰਿਹਾ ਤੇ ਕੋਈ ਬੋਲ ਨਹੀਂ ਰਿਹਾ।
ਹੂੰ
ਅੱਛਾ, ਉਹਦੇ ਕੋਈ ਫੈਮਿਲੀ 'ਚ ਨਹੀਂ ਹੈਗੀ ਉਹ ਕੁੜੀ, ਜਾਂ ਉਹਦੀ ਕੋਈ ਭੂਆ ਦੀ ਕੁੜੀ ਹੋਵੇ, ਕੋਈ ਉਹਦੀ ਮਾਸੀ ਦੀ ਕੁੜੀ ਹੋਵੇ, ਜਾਂ ਉਹਦੀ ਕੋਈ ਪਰਸਨਲ ਗੱਲ ਹੋਵੇ, ਉਹ ਲੜ ਰਿਹਾ ਸਾਡੀਆਂ ਧੀਆਂ ਲਈ।
ਹੂੰ ਬਿਲਕੁਲ।
ਉਹ ਬਗਾਨੀ ਧੀ ਹੈ ਕਹਿ ਲਈਏ ਇੱਕ ਹਿਸਾਬ ਨਾਲ, ਉਹ ਕਿਸੇ ਦੀ ਭੈਣ ਹੈ, ਹੈ ਨਾ।
ਹੂੰ
ਉਹਦਾ ਭਰਾ ਨਹੀਂ ਬੋਲ ਰਿਹਾ, ਪਰ ਅੰਮ੍ਰਿਤਪਾਲ ਮਹਿਰੋਂ ਬੋਲ ਰਿਹਾ। ਅੰਮ੍ਰਿਤਪਾਲ ਮਹਿਰੋਂ ਦੀ ਵੀ ਫੈਮਿਲੀ ਹੈਗੀ ਹੈ। ਹੁਣ ਗੱਲ ਇੱਥੇ ਅੰਮ੍ਰਿਤਪਾਲ ਮਹਿਰੋਂ ਦੀ ਵੀ ਨਹੀਂ ਹੁੰਦੀ, ਗੱਲ ਇੱਥੇ ਸਿੱਖਾਂ ਦੀ ਹੁੰਦੀ ਹੈ।
ਹੂੰ
ਬਈ ਹੁਣ ਜੇ ਅਸੀਂ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਨਾ ਖੜਾਂਗੇ ਤੇ ਕੱਲ੍ਹ ਨੂੰ ਕਿਸੇ ਨੇ ਜੁਰਤ ਵੀ ਨਹੀਂ ਕਰਨੀ ਕਿਸੇ ਬਾਰੇ ਬੋਲਣ ਦੀ।
ਹੂੰ
ਉਹਨਾਂ ਨੇ ਦੇਖਣਾ ਵੀ ਅੰਮ੍ਰਿਤਪਾਲ ਮਹਿਰੋਂ ਇੰਨਾ ਕੁਛ ਕਰਕੇ ਗਿਆ, ਉਹਦੇ ਲਈ ਤਾਂ ਕੋਈ ਪੰਜਾਬ ਬੋਲਿਆ ਨਹੀਂ, ਹੁਣ ਮੈਂ ਵੀ ਕੀ ਕਰਾਂ। ਹੁਣ ਆਪਣੇ ਇੱਥੇ ਆਮ ਗੱਲਾਂ ਹੁੰਦੀਆਂ ਵੀ ਆਪਾਂ ਥ੍ਰੀ ਬੀ ਟੂ ਦੀ ਗੱਲ ਕਰ ਲਈਏ, ਆਪਣੇ ਲਾਗੇ ਹੀ ਹੈ।
ਹੂੰ ਬਿਲਕੁਲ।
ਇੱਥੇ ਕੀ ਮਾਹੌਲ ਹੈ? ਇੱਥੇ ਬਹੁਤ ਮਾੜਾ ਮਾਹੌਲ ਹੈ। ਕੁੜੀਆਂ ਇੱਥੇ ਆਪ ਕੁੜੀਆਂ, ਮੈਂ ਕਹਿੰਦਾ ਕੁੜੀਆਂ ਵੀ ਇੱਥੇ ਗਲਤ ਨੇ, ਇੱਥੇ ਇਕੱਲੇ ਮੁੰਡੇ ਨਹੀਂ ਗਲਤ।
ਹੂੰ
ਹੁਣ ਮੁੰਡਿਆਂ ਦੀ ਗੱਲ ਆ ਜਾਂਦੀ, ਕੁੜੀਆਂ ਦੀ, ਇੱਥੇ ਬਹੁਤ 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 ਜ਼ਿਆਦਾ ਮਾਹੌਲ ਖਰਾਬ ਹੋ ਗਿਆ। ਸਿਗਰਟ, ਮੈਂ ਦੋ ਹਜ਼ਾਰ ਸਤਾਰਾਂ 'ਚ ਇੱਥੇ ਆਇਆ ਸੀ, ਪੰਜਾਬ 'ਚ ਸ਼ਿਫਟ ਹੋਇਆ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਮੈਂ ਕਦੀ ਵੀ ਇਹੋ ਜਿਹੀ ਚੀਜ਼ ਨਹੀਂ ਦੇਖੀ ਸੀ। ਇੱਥੇ ਹੁਣ ਤੰਬਾਕੂ ਅਤੇ ਸਿਗਰਟ ਇੰਨਾ ਜ਼ਿਆਦਾ ਹੋ ਗਿਆ, ਕਿਉਂਕਿ ਮੈਨੂੰ ਤਾਂ ਪਤਾ ਹੈ, ਕਿਉਂਕਿ ਮੈਂ ਪੰਜਾਬ ਨੂੰ ਬਦਲਦੇ ਹੋਏ ਦੇਖਿਆ। ਇੱਥੇ ਪੰਜਾਬ ਹੁਣ ਇਸ ਲੈਵਲ 'ਤੇ ਆ ਗਿਆ ਵੀ ਇੱਥੇ ਤੰਬਾਕੂ ਅਤੇ ਸਿਗਰਟ ਸੱਭਿਆਚਾਰ ਬਣ ਗਿਆ ਪੰਜਾਬ ਦਾ।
ਹੂੰ
ਇਹਦੇ 'ਤੇ ਰੋਕ ਨਹੀਂ ਹੈਗੀ, ਇਹ ਵੀ ਆਪਾਂ ਨੂੰ ਸੋਚਣਾ ਚਾਹੀਦਾ।
ਬਿਲਕੁਲ। ਵੈਸੇ ਹੈਰੀ ਬਾਈ ਨਾ ਪੰਜਾਬ ਦੇ ਵਸਨੀਕ ਨਹੀਂ ਹੈਗੇ, ਪਰ ਪੰਜਾਬ ਨਾਲ ਦਰਦ ਰੱਖਦੇ ਨੇ, ਹੋਰ ਸਟੇਟ ਤੋਂ ਜਿਹੜੇ ਨੇ ਆ ਰਹੇ ਨੇ। ਪਰ ਬਈ ਜਿਹੜਾ ਤੁਹਾਡੇ ਜ਼ਿਹਨ ਦੇ ਵਿੱਚ ਦਰਦ ਸੀਗਾ, ਉਹ ਗਾਣਾ ਲਿਖਿਆ, ਉਹ ਗਾਣੇ ਦੇ ਬੋਲ ਕੀ ਸੀਗੇ? ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਤੁਸੀਂ ਤਸਵੀਰ ਵੀ ਲਾਈ ਉਸ ਦੇ ਵਿੱਚ, ਉਹ ਉੱਥੇ ਰੋ ਰਹੇ ਨੇ, ਹਨਾ, ਕੀ ਬੋਲ ਸੀਗੇ ਉਹਦੇ?
ਹਾਂਜੀ ਹਾਂਜੀ ਹਾਂਜੀ। ਉਹ ਜਿਹਦੇ ਨਾਲ ਖੜਿਆ ਉਹ ਬਦਲੀ ਬਿਆਨ, ਅੱਜ ਕੱਲ੍ਹ ਲੋਕਾਂ ਦਾ ਨਾ ਦੀਨ ਨਾ ਅਮਾਨ। ਜਿਹੜੇ ਏਕੇ ਦੀਆਂ ਗੱਲ ਕਰਦੇ ਮੈਨੂੰ ਉਹ ਖਤਮ ਹੁੰਦਾ ਜਾਪਦਾ। ਮਹਿਰੋਂ ਦੀਆਂ ਅੱਖਾਂ ਵਾਲੇ ਅੱਥਰੂ ਦੱਸਦੇ ਆ ਦਰਦ ਪੰਜਾਬ ਦਾ। ਮਹਿਰੋਂ ਦੀਆਂ ਅੱਖਾਂ ਵਾਲੇ ਅੱਥਰੂ ਦੱਸਦੇ ਆ ਦਰਦ ਪੰਜਾਬ ਦਾ।
ਬਈ ਇਹ ਗੀਤ ਤੁਸੀਂ ਲਿਖਿਆ, ਕਈ ਭਗਤਨਾਂ ਨੇ ਬਾਬੇ ਦੀਆਂ, ਬਾਬਾ ਤਾਂ ਕੀ ਆ, ਪਖੰਡੀ ਹੈ, ਸਾਧ ਹੈ, ਢੋਂਗੀ ਹੈ, ਹਨਾ।
ਹਾਂਜੀ ਹਾਂਜੀ।
ਉਹ ਕਹਿ ਰਹੀਆਂ ਕਿ ਉਹ ਕੁੜੀਆਂ 'ਚ ਕੀ ਸੀ ਅਜਿਹਾ ਜਿਹੜਾ ਸਾਡੇ 'ਚ ਨਹੀਂ ਸੀ। ਤੁਸੀਂ ਰੀਲ ਵੀ ਦੇਖੀ ਹੋਣੀ ਆ। ਕਹਿੰਦੀ ਉਹਦੇ ਬਲਾਤਕਾਰ ਹੋਇਆ, ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ? ਸਾਡੇ ਸਾਡੇ 'ਚ ਅਜਿਹਾ ਕੀ ਨਹੀਂ ਸੀ?
ਇਹ ਬਾਈ ਜੀ ਅਨਪੜ੍ਹ ਦੀ ਅਨਪੜ੍ਹਤਾ ਦੀ ਨਿਸ਼ਾਨੀ ਹੈ। ਬਈ ਮੈਂ ਦੇਖੀ ਆ, ਉਹ ਕਹਿ ਰਹੀ ਹੈ ਇੱਕ ਲੇਡੀਜ਼ ਵੀ ਬਲਾ ਬਲਾਤਕਾਰ ਸਾਡਾ ਕਿਉਂ ਨਹੀਂ ਹੋਇਆ, ਅਸ ਸਾਡੇ 'ਚ ਕੀ ਕਮੀ ਹੈ।
ਹੂੰ
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਬਾਬਿਆਂ ਨੂੰ ਕੁੜੀਆਂ ਸੋਹਣੀਆਂ ਚੰਗੀਆਂ ਲੱਗਦੀਆਂ ਨੇ, ਹੈਂ।
ਹੂੰ
ਡੇਰਾਵਾਦ 'ਤੇ ਜਿਹੜੀ ਕੁੜੀ ਸੋਹਣੀ ਹੋਊਗੀ ਉਹੀ ਉਹਦਾ ਹੀ ਬਲਾਤਕਾਰ ਹੋਊਗਾ।
ਹੂੰ
ਮਤਲਬ ਇਹਦਾ ਮਤਲਬ ਇਹ ਹੋ ਗਿਆ ਨਾ, ਹੋਟਲ ਬਣਾਏ ਹੋਏ, ਮੈਂ ਗਾਣਾ ਗਾਇਆ ਸੀਗਾ ਕਿ ਇਹਨਾਂ ਡੇਰੇ ਥੋੜ੍ਹੀ ਹੋਟਲ ਬਣਾਏ ਹੋਏ ਆ। ਬਈ ਇਹ ਡੇਰੇ ਨਹੀਂ ਹੈਗੇ, ਇਹ ਹੋਟਲ ਹੈ।
ਹੂੰ
ਮਤਲਬ ਤੁਸੀਂ ਚੂਜ਼ ਕਰਦੇ ਹੋ ਵੀ ਕੁੜੀ ਸੋਹਣੀ ਕਿਹੜੀ ਹੈ, ਮਤਲਬ ਉਹ ਡੇਰੇ 'ਤੇ ਜਾਊਗੀ।
ਹੂੰ
ਇਹਦੇ ਕਹਿਣ ਦਾ ਹੀ ਮਤਲਬ ਹੈ ਸੋਹਣੀਆਂ ਕੁੜੀਆਂ ਦਾ ਬਲਾਤਕਾਰ ਹੁੰਦੇ ਆ।
ਹੂੰ
ਉਹ ਕਹਿੰਦੇ ਸਾਡੇ 'ਚ ਹੋਣੀ ਹੈ ਕੋਈ ਕਮੀ ਫਿਰ ਉਹ 'ਚ, ਜਿਹੜਾ ਬਾਬੇ ਨੇ ਹੱਥ ਨਹੀਂ ਪਾਇਆ, ਔਰ ਸਾਨੂੰ ਕੀ ਪਤਾ ਨਹੀਂ ਪਾਇਆ ਕਿ ਨਹੀਂ ਪਾਇਆ।
ਹੂੰ ਹੂੰ ਬਿਲਕੁਲ।
ਇਹ ਵੀ ਗੱਲਾਂ ਨੇ।
ਬਿਲਕੁਲ ਬਿਲਕੁਲ। ਅੱਛਾ, ਇਹ ਇਹ ਇਹਨਾਂ ਦਾ ਕੀ ਇਲਾਜ ਆ ਬਈ? ਜਿਹੜੀਆਂ ਐਵੇਂ ਦੀਆਂ ਅ, ਬੀਬੀਆਂ ਹੁੰਦੀਆਂ ਨੇ, ਉਹਨਾਂ ਦੇ ਘਰ ਦੇ ਵੀ ਨਹੀਂ ਰੋਕਦੇ, ਘਰ ਦੇ ਵੀ ਨਹੀਂ ਕਹਿੰਦੇ ਕਿ ਤੁਸੀਂ ਜਾ ਰਹੇ ਹੋ, ਕਿਸ ਤਰੀਕੇ ਨਾਲ ਜਾ ਰਹੇ ਹੋ? ਹੁਣ ਬਾਬਾ ਗਲਤ ਸੀਗਾ, ਇਸੇ ਕਰਕੇ ਤਾਂ ਐਫ ਆਈ ਆਰ ਦਰਜ ਹੋਈਆਂ, ਇਸ ਤਰੀਕੇ ਅ, ਅ, ਸਾਰਾ ਕੁਝ ਹੋਇਆ।
ਮੈਂ ਗਾਣਾ ਸੁਣਾਦਾ ਤੁਹਾਨੂੰ। ਇਹਨਾਂ ਡੇਰੇ ਥੋੜੀ ਹੋਟਲ ਬਣਾਏ ਹੋਏ ਆ, ਬਾਬੇ ਬੀਬੀਆਂ ਨੇ ਸਿਰ ਤੇ ਚੜਾਏ ਹੋਏ ਆ। ਘਰੇ ਬੁੱਢੇ ਮਾਪਿਆਂ ਨੂੰ ਪਾਣੀ ਨਹੀਂ ਪਿਆਉਂਦੇ, ਛੰਨੇ ਦੁੱਧ ਵਾਲੇ ਇਹਨਾਂ ਨੂੰ ਫੜਾਏ ਹੋਏ ਆ। ਇਹਨਾਂ ਡੇਰੇ ਥੋੜੀ ਹੋਟਲ ਬਣਾਏ ਹੋਏ ਆ, ਬਾਬੇ ਬੀਬੀਆਂ ਨੇ ਸਿਰ ਤੇ ਚੜਾਏ ਹੋਏ ਆ।
ਬਿਲਕੁਲ, ਇਹ ਬੀਬੀਆਂ ਨੇ ਜ਼ਿਆਦਾ, ਘਰਦਿਆਂ ਨੇ ਵੀ ਖੁੱਲ੍ਹ ਦਿੱਤੀ ਹੋਈ ਹੈ ਕਿ ਤੁਸੀਂ ਚੱਲ ਜਾਓ ਜਿੱਥੇ ਮਰਜ਼ੀ, ਬੱਸਾਂ ਦਾ ਕਿਰਾਇਆ ਫਰੀ, ਚੜ੍ਹ ਕੇ ਬੱਸ ਚੱਲ ਜਾਓ ਡੇਰੇ ਤੇ, ਉੱਥੇ ਜਾ ਕੇ ਬਾਬਾ ਖੁਸ਼ ਕਰਕੇ ਆਓ ਪੂਰਾ, ਹਨਾ?
ਬਿਲਕੁਲ ਜੀ, ਹਾਂਜੀ, ਇਹ ਇਹੀ ਬਣਿਆ ਹੋਇਆ ਭਾਜੀ, ਹੋਟਲ ਬਣੇ ਹੋਏ ਆ।
ਅਜਿਹਾ ਹੀ ਮਾਹੌਲ ਹੋਇਆ ਪਿਆ ਹੁਣ ਤਾਂ।
ਔਰ ਜਿਹੜੀ ਲੇਡੀਜ਼ ਨੇ ਘਰ ਦੇ ਵਿੱਚ, ਇਹ ਬੰਦਿਆਂ ਦੀ ਨਹੀਂ ਸੁਣੀਆਂ ਜਾ ਰਹੀਆਂ। ਮਤਲਬ ਬੰਦਾ ਨਹੀਂ ਚਾਹੁੰਦਾ ਕਿ ਮੈਂ ਜਾਵਾਂ, ਪਰ ਉਹ ਕਿਤੇ ਨਾ ਕਿਤੇ ਘਰ 'ਚ ਕਲੇਸ਼ ਹੁੰਦਾ। ਮੰਨ ਲਓ ਕਿ ਇਹਨੇ ਕੋਈ ਸਾਡੀ ਲੇਡੀਜ਼ ਜਾਂਦੀ ਹੋਈ ਕਿਸੇ ਬਾਬੇ ਕੋਲ, ਹੈ ਨਾ, ਉਹਨੇ ਕਿਹਾ ਹੋਏ ਵੀ ਤੂੰ ਦਾਰੂ ਛੱਡ ਦੇ ਅਤੇ ਤਾਂ ਸਾਡਾ ਕੰਮ ਲੋਟ ਆਊਗਾ। ਮੰਨ ਲਓ ਦਾਰੂ ਨਹੀਂ ਛੱਡ ਰਿਹਾ, ਉਹਨੂੰ ਕਹਿਣਗੇ ਵੀ ਉਹਨੂੰ ਲੈ ਕੇ ਜਾਣਗੇ ਆਪਣੇ ਬੰਦੇ ਨੂੰ ਉੱਥੇ ਜ਼ਬਰਦਸਤੀ।
ਹੂੰ
ਹੁਣ ਦਾਰੂ ਕਿਵੇਂ ਉਹ ਛਡਾ ਦੂਗਾ ਡੇਰੇ ਵਾਲਾ? ਡੇਰੇ ਵਾਲੇ ਨੂੰ ਕਹਿਣਗੇ ਵੀ ਦਾਰੂ ਛੱਡ, ਸਾਡਾ ਘਰ ਦਾ ਛੱਡ ਦੇ। ਕਲੇਸ਼ ਹੋ ਜਾਂਦਾ ਘਰ 'ਚ ਵੀ ਇਹ ਦਾਰੂ ਨਹੀਂ ਛੱਡਦਾ। ਚਾਰ ਰਿਸ਼ਤੇਦਾਰ ਕਹਿੰਦੇ ਵੀ ਇੱਕ ਸਾਡੇ ਉੱਥੇ ਬਾਬਾ ਸੀ, ਉਹ ਦਾਰੂ ਛਡਾਉਂਦਾ। ਹੁਣ ਬੰਦੇ ਨੂੰ ਨਾਲ ਲੈ ਕੇ ਜਾਂਦੇ, ਬੰਦਾ ਪਿੱਛੇ ਲੱਗਦਾ। ਇਹ ਮੇਨ ਜਨਾਨੀਆਂ ਦੇ ਹੁੰਦਾ, ਘਰ 'ਚ ਕਲੇਸ਼ ਕਰਦੀਆਂ ਨੇ ਵੀ ਅਸੀਂ ਡੇਰੇ ਜਾਣਾ, ਡੇਰੇ ਜਾਣਾ। ਮਤਲਬ ਇੱਦਾਂ ਡੇਰੇ ਜਾਂਦੀਆਂ ਨੇ, ਤੁਸੀਂ ਦੇਖੋ ਵੀ ਪੂਰਾ ਤਿਆਰ ਹੋ ਕੇ।
ਹੂੰ
ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵਾਂ ਕਿ ਕਈ ਗੁਰੂ ਘਰ ਇਹੋ ਜਿਹੇ ਬਣੇ ਹੋਏ ਆ, ਸਾਡੇ ਡੇਰੇ ਬਣੇ ਹੋਏ ਆ, ਜਿੱਥੇ ਕਿ ਕੁੜੀਆਂ ਦਾ ਨਾ ਕੋਈ ਸੈਂਸ ਹੈਗਾ ਕੱਪੜੇ ਪਾਉਣ ਦਾ, ਨਾ ਕੋਈ ਸੈਂਸ ਹੈਗਾ।
ਹੂੰ
ਦੇਖੋ ਪੂਰੀਆਂ ਤਿਆਰ ਹੋ ਕੇ ਜਾਂਦੀਆਂ ਨੇ, ਜਿਹੜੀਆਂ ਕੁਆਰੀਆਂ ਕੁੜੀਆਂ ਵੀ ਨੇ। ਮੇਰੀਆਂ ਗੱਲਾਂ ਕਿਸੇ ਨੂੰ ਚੁੱਭਦੀਆਂ ਵੀ ਨੇ, ਉਹ ਚੁੱਭੀ ਜਾਏ। ਜਿਹੜੀਆਂ ਕੁੜੀਆਂ ਕੁਆਰੀਆਂ ਵੀ ਨੇ, ਉਹ ਵੀ ਲਿਪਸਟਿਕ ਲਾਉਂਦੀਆਂ, ਹੈ ਨਾ, ਉਹ ਵੀ ਪੂਰਾ ਮੇਕਅਪ ਕਰਕੇ ਡੇਰੇ 'ਤੇ ਜਾਂਦੀਆਂ ਨੇ, ਹੈ ਨਾ। ਅਤੇ ਬਾਹਰ ਉਹ ਤੁਸੀਂ ਦੇਖਿਆ ਹੋਣਾ ਮਾਹੌਲ ਲੱਗਿਆ ਹੁੰਦਾ, ਰੇਹੜੀਆਂ ਲੱਗੀਆਂ ਹੁੰਦੀਆਂ ਨੇ, ਕਈ ਮਾਹੌਲ ਬਣਿਆ ਹੁੰਦਾ, ਉੱਥੇ ਮੁੰਡੇ ਵੀ ਫਿਰਦੇ ਰਹਿੰਦੇ ਆ, ਉੱਥੇ ਆਪਸ 'ਚ ਗੱਲਾਂ ਵੀ ਕਰਦੇ ਰਹਿੰਦੇ ਆ। ਇੱਕ ਜਿਵੇਂ ਪਹਿਲਾਂ ਕਹਿ ਦਈਦਾ ਸੀ ਨਹੀਂ ਆਪਾਂ, ਕਾਲਜਾਂ ਦਾ ਮਾਹੌਲ ਹੋ ਜਾਂਦਾ ਵੀ ਮੁੰਡੇ ਕੁੜੀਆਂ ਆਪਸ 'ਚ ਗੱਲਾਂ ਕਰਨ ਲਈ ਜਾਂਦੇ ਨੇ, ਇੱਕ ਦੂਜੇ ਨੂੰ ਨੰਬਰ ਦਿੰਦੇ ਆ, ਉੱਥੇ ਇਹ ਮਾਹੌਲ ਹੋ ਗਿਆ।
ਗੁਰੂ ਘਰਾਂ ਦੇ ਵਿੱਚ ਵੀ ਨੰਬਰ ਦੇਣ ਲੱਗ ਗਏ, ਕੁੜੀਆਂ ਤਿਆਰ ਹੋ ਕੇ ਜਾਣ ਲੱਗ ਗਈਆਂ, ਉੱਥੇ ਆਸ਼ਕੀ ਚੱਲਣ ਲੱਗ ਗਈ।
ਗੁਰੂ ਘਰ ਆਸ਼ਕੀ ਚੱਲਣ ਲੱਗ ਗਈ, ਪੂਰੀ ਆਸ਼ਕੀ ਚੱਲਦੀ ਹੈ ਜੀ। ਦੇਖੋ ਕੁੜੀ ਆਪਾਂ ਨੂੰ ਘਰਦਿਆਂ ਨੂੰ ਜ਼ਿਆਦਾਤਰ ਇਹ ਹੁੰਦਾ ਵੀ ਸਾਡੀ ਕੁੜੀ ਜਾ ਰਹੀ ਹੈ, ਚਲੋ ਮੱਥਾ ਟੇਕਣ ਜਾ ਰਹੀ ਹੈ, ਜਾ ਰਹੀ ਹੈ ਇਸ ਕਰਕੇ ਉਹਦਾ ਵੀਜ਼ਾ ਲੱਗ ਜੇ। ਉੱਧਰੋਂ ਮੁੰਡਾ ਵੀ ਇਸ ਕਰਕੇ ਆ ਰਿਹਾ ਵੀਜ਼ਾ ਲੱਗ ਜੇ, ਦੋਵੇਂ ਆਈਲੈਟਸ ਕਰ ਰਹੇ ਨੇ, ਹੈ ਨਾ, ਉਹ ਆਪਸ ਦੇ ਵਿੱਚ ਉਹਨਾਂ ਦੀ ਬਣ ਜਾਂਦੀ ਹੈ ਗੱਲ। ਹੁਣ ਇਹ ਜਿਹੜੇ ਇਤਿਹਾਸਿਕ ਗੁਰੂ ਘਰ ਨੇ, ਜਿਵੇਂ ਆਪਾਂ ਦਰਬਾਰ ਸਾਹਿਬ, ਉੱਥੇ ਤੇ ਇੱਕ ਮਰਿਆਦਾ ਹੈ, ਉੱਥੇ ਸੇਵਾਦਾਰ ਖੜ੍ਹੇ ਹੈ, ਉਹ ਕਹਿੰਦੇ ਆ ਵੀ ਆਹ ਕੱਪੜੇ ਪਾ ਕੇ ਨਹੀਂ ਆਉਣੇ, ਐਵੇਂ ਨਹੀਂ ਆਉਣਾ।
ਹੂੰ
ਪਰ ਕਈ ਡੇਰੇ ਐਵੇਂ, ਉਹਨਾਂ ਨੂੰ ਕੋਈ ਮਤਲਬ ਨਹੀਂ। ਜੇ ਉਹ ਡੇਰੇ ਵਾਲੇ ਰੋਕਣਗੇ, ਉਹਨਾਂ ਦਾ ਬਿਜ਼ਨਸ ਘੱਟਦਾ।
ਹੂੰ
ਉਹਨਾਂ ਨੂੰ ਬਿਜ਼ਨਸ ਨਾਲ ਮਤਲਬ, ਉਹਨਾਂ ਦੀ ਗੋਲਕ ਕਿੰਨਾ ਬਿਜ਼ਨਸ ਦੇ ਰਹੀ ਹੈ। ਜੇ ਉਹ ਇਹ ਕਰਨ ਲੱਗ ਗਏ ਵੀ ਇਹਨਾਂ ਨੇ ਕੁੜੀਆਂ ਨੂੰ ਰੋਕਣ ਲੱਗ ਗਏ, ਮੁੰਡੇ ਨੂੰ ਰੋਕਣ ਲੱਗ ਗਏ, ਉਹਨਾਂ ਦਾ ਬਿਜ਼ਨਸ ਨਹੀਂ ਚੱਲਣਾ।
ਬਿਲਕੁਲ।
ਇਹ ਜਿਹੜੇ ਡੇਰੇ ਆ ਇਹ ਬਣੇ ਹੋਏ ਆ, ਇਹ ਜਿਹੜੇ ਡੇਰੇ ਬਣੇ ਹੋਏ ਆ ਇਹ ਇਸ ਕਰਕੇ ਬਣੇ ਹੋਏ ਆ, ਬਿਜ਼ਨਸ ਆ ਇਹ।
ਹੂੰ
ਇਹ ਕੋਈ ਕਿਸੇ ਨੇ ਭਾਵਨਾ ਨਹੀਂ ਹੈ, ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ, ਮਤਲਬ ਕਿ ਉਹ ਗੋਲਕਾਂ ਉੱਤੇ ਸਿਰ 'ਤੇ ਚੱਲਦੇ ਹੋਏ ਆ।
ਬਿਲਕੁਲ। ਅੱਛਾ ਬਈ, ਤੁਸੀਂ ਇੱਕ ਹੋਰ ਵੀਡੀਓ ਦੇਖੀ ਹੋਣੀ ਆ ਜਿਸ ਦੇ ਵਿੱਚ ਇੱਕ ਵਿਅੰਗ ਹੀ ਕੀਤਾ ਗਿਆ ਸੀ। ਇੱਕ ਬੀਬੀ ਕਹਿੰਦੀ ਕਿ ਬਾਬੇ ਕੋਲ ਜਾ ਕੇ ਕਿ ਮੇਰੇ ਬੱਚਾ ਨਹੀਂ ਹੋ ਰਿਹਾ, ਬੜਾ ਟਾਈਮ ਹੋ ਗਿਆ ਵੀ ਬੱਚਾ ਦੇ। ਬਾਬਾ ਕਹਿੰਦਾ ਭੋਰੇ 'ਚ ਚੱਲੋ, ਤੇ ਕਹਿੰਦੀ ਬਾਬਾ ਉੱਥੇ ਕੀ ਹੈ? ਕਹਿੰਦੇ ਫਿਰ ਹੀ ਬੱਚਾ ਆਊਗਾ।
ਆਹ ਦੇਖੋ, ਆਹ ਗੱਲਾਂ ਨੇ ਇਹ, ਮਤਲਬ ਕਿ ਆਹ ਜਿਹੜੀ ਗੱਲ ਆਪਾਂ ਕਹਿਣ ਲੱਗੇ ਵੀ ਆਪਾਂ ਨੂੰ ਸ਼ਰਮ ਆਉਂਦੀ ਹੈ ਵੀ ਇਹ ਕੀ ਕਿਹੜੀ ਕੀ ਦੱਸ ਰਿਹਾ ਬਾਬਾ ਉਹਨੂੰ, ਹੈ ਨਾ।
ਹੂੰ ਹੂੰ
ਬਾਬੇ ਕੋਲੋਂ ਪੁੱਤ ਮੰਗਦੇ, ਬਾਬੇ ਕੋਲੋਂ ਜਾ ਕੇ ਮੰਗਦੇ, ਬਾਬਾ ਕਿੱਥੋਂ ਦੇ ਦੂ ਤੁਹਾਨੂੰ?
ਹੂੰ
ਤੁਹਾਡੇ ਘਰ ਗ੍ਰਸਤੀ ਠੀਕ ਹੋਊਗੀ, ਤੁਹਾਡਾ ਹਸਬੈਂਡ ਵਧੀਆ ਹੋਊਗਾ, ਤੁਹਾਡਾ ਆਪਸ 'ਚ ਪਿਆਰ ਠੀਕ ਹੋਊਗਾ, ਤੁਹਾਡੇ ਸਭ ਕੁਝ ਬਾਬਾ ਦਿੰਦਾ। ਇਹ ਚੀਜ਼ ਸ਼ੁਰੂ ਤੋਂ ਚੱਲਦੀ ਆਈ ਹੈ, ਬਾਬਾ ਕਿੱਥੋਂ ਦੇ ਦੂਗਾ? ਇਹ ਜਿਹੜੀਆਂ ਗੱਲਾਂ ਨੇ ਨਾ, ਬਾਬੇ ਕੋਲ ਪੁੱਤ ਮੰਗਦੀਆਂ, ਬਾਬੇ ਕੋਲ ਜਾ ਕੇ ਗੱਡੀਆਂ ਮੰਗਦੀਆਂ, ਬਾਬਾ ਕਿੱਥੋਂ ਦੇ ਦੂ? ਬਾਬਾ ਤਾਂ ਆਪ ਨੰਗ ਹੈ, ਬਾਬੇ ਕੋਲ ਤਾਂ ਆਪ ਦਾ ਕੁਛ ਨਹੀਂ ਹੈਗਾ।
ਹੂੰ
ਫਿਰ ਕਹਿ ਦਿੰਦੇ ਵੀ ਬਾਬੇ ਨੇ ਇੰਨੀਆਂ ਕੁੜੀਆਂ ਦੇ ਵਿਆਹ ਕਰਾਏ। ਮੈਂ ਪੁੱਛਦਾ, ਬਾਬੇ ਨੇ ਜ਼ਮੀਨ ਵੇਚ ਕੇ ਕਰਾਏ?
ਹੂੰ
ਤੁਹਾਡੇ ਪੈਸੇ ਸੀ, ਤੁਹਾਡੇ ਜਿੱਤੇ ਹੋਏ ਪੈਸੇ ਸੀ, ਉਹ 'ਚੋਂ ਚਾਰ ਕੁੜੀਆਂ ਦੇ ਵਿਆਹ ਕਰਾ ਕੇ ਬਾਕੀ ਪੈਸਾ ਸਾਂਭ ਗਿਆ ਉਹ।
ਹੂੰ ਬਿਲਕੁਲ ਸਾਂਭ ਲਿਆ।
ਤੁਸੀਂ ਕਿਹਾ ਵੀ ਵਾਹ ਜੀ ਵਾਹ, ਬਾਬਾ ਕਿੰਨਾ ਕਰਨੀ ਵਾਲਾ ਵੀ ਇੰਨੀਆਂ ਕੁੜੀਆਂ ਦੇ ਵਿਆਹ ਕਰਾਤੇ। ਉਹ ਤੇ ਉਹਨੇ ਕਰਾਉਣੇ ਆ ਵੀ ਉਹਨੇ ਦਿਖਾਣਾ ਵੀ ਹੈ ਵੀ ਅਸੀਂ ਕੁਝ ਕਰ ਰਹੇ ਹਾਂ।
ਹੂੰ ਬਿਲਕੁਲ।
ਇਹ ਸਭ ਪ੍ਰਮੋਸ਼ਨ ਦਾ ਕੰਮ ਹੁੰਦਾ। ਲੋਕ ਭੋਲੇ ਨੇ ਵੀ ਅੱਛਾ ਉਹਨਾਂ ਨੇ ਇੰਨੀਆਂ ਕੁੜੀਆਂ ਦੇ ਵਿਆਹ ਕਰਾਤੇ। ਮੈਂ ਕਹਿੰਦਾ ਕੁੜੀਆਂ ਦੇ ਵਿਆਹ ਕਿਉਂ ਕਰਾਉਂਦੇ ਹੋ?
ਹੂੰ ਹੂੰ
ਪੜ੍ਹਾਈ ਕਰਾਓ ਉਹਨਾਂ ਨੂੰ, ਵਿਆਹ ਆਪੇ ਹੋ ਜਾਣਗੇ। ਤੁਸੀਂ ਕਾਲਜ ਖੋਲ੍ਹੋ, ਸਕੂਲ ਖੋਲ੍ਹੋ, ਪੜ੍ਹਨਗੀਆਂ ਆਪੇ ਆਪਣਾ ਵਿਆਹ ਕਰ ਲੈਣਗੀਆਂ। ਤੁਸੀਂ ਵਿਆਹ ਕਰਨ ਲਾਉਂਦੇ ਹੋ, ਛੋਟੀ ਛੋਟੀ ਕੁੜੀਆਂ ਦੇ ਵਿਆਹ ਕਰ ਦਿੰਦੇ ਹੋ, ਅੱਗੇ ਉਹਨਾਂ ਦਾ ਲਾਈਫ ਫਿਰ ਖਰਾਬ ਹੋ ਜਾਂਦੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਅੱਛਾ ਬਈ, ਅੰਮ੍ਰਿਤਪਾਲ ਮਹਿਰੋਂ ਨੇ ਵੀ ਜਿਹੜੀ ਵੀਡੀਓ ਪਾਈ ਸੀਗੀ, ਤੁਸੀਂ ਦੇਖੀ ਹੋਣੀ ਹੈ, ਕਿਸੇ ਪਿੰਡ ਦੀ ਸੀਗੀ ਬਈ, ਉਸ ਦੇ ਵਿੱਚ ਕਹਿੰਦਾ ਨਜ਼ਰ ਆਇਆ ਕਿ ਉਹ ਮੁੰਡਾ ਅੰਮ੍ਰਿਤਧਾਰੀ ਹੈ, ਛੋਟੀ ਬੱਚੀ ਜਾ ਰਹੀ ਹੈ, ਗਲਤ ਹਰਕਤਾਂ ਕਰ ਰਿਹਾ ਉਹਦੇ ਨਾਲ। ਇੱਕ ਵਾਰੀ ਤਾਂ ਖੂਨ ਖੌਲਦਾ ਕਿ ਯਾਰ ਇਹ ਕੀ ਹੋ ਰਿਹਾ। ਜਦੋਂ ਉਹਨੇ ਅੰਮ੍ਰਿਤਧਾਰੀ ਕਿਹਾ ਕਿ ਅੰਮ੍ਰਿਤਧਾਰੀ ਮੁੰਡਾ ਹੈ, ਇਸ ਤਰੀਕੇ ਦੀਆਂ ਹਰਕਤਾਂ, ਇਹ ਜਿਹੜੇ ਇਸ ਤਰੀਕੇ ਦੇ ਨਾਲ ਅੰਮ੍ਰਿਤਧਾਰੀ ਨੇ ਜਾਂ ਬਾਣੀ ਨਾਲ ਜੁੜੇ ਹੋਏ ਨੇ, ਬਾਣੇ ਨਾਲ ਜੁੜੇ ਨੇ, ਉਹ ਵੀ ਇਸ ਤਰੀਕੇ ਦੀਆਂ ਹਰਕਤਾਂ ਕਰ ਰਹੇ ਨੇ, ਫਿਰ ਵਿਸ਼ਵਾਸ ਕਿਹਦੇ 'ਤੇ ਰਹਿ ਗਿਆ, ਕੌਣ ਰਹਿ ਗਿਆ ਪਿੱਛੇ?
ਇਹਦਾ ਜਿਹੜਾ ਮੇਨ ਰੀਜ਼ਨ ਹੈ ਜੀ, ਫੋਨ ਹੈ।
ਹੂੰ
ਅੱਜ ਕੱਲ੍ਹ ਫੋਨਾਂ ਦੇ ਵਿੱਚ ਜਿਹੜਾ ਚੀਜ਼ ਪੜੋਸੀ ਜਾ ਰਹੀ ਹੈ ਨਾ, ਜਿਹੜੀ ਦਿਖਾਈ ਜਾ ਰਹੀ ਹੈ, ਉਹ ਬਹੁਤ ਜ਼ਿਆਦਾ ਜਿਹੜੇ ਆਪਾਂ ਕਹਿੰਦੇ ਕਾਮ ਨੂੰ ਪ੍ਰਮੋਟ ਕਰ ਰਹੀਆਂ ਨੇ।
ਹੂੰ
ਤੁਸੀਂ ਰੀਲਾਂ ਦੇਖ ਲਓ, ਕੁੜੀਆਂ ਨੇ ਕੋਈ ਮਤਲਬ ਕਿ ਇਹ ਅੰਤ ਨਹੀਂ ਛੱਡਿਆ।
ਹੂੰ
ਕਿੱਥੇ ਤੱਕ ਜਿਹੜੇ ਲੇਵਲ ਅਸੀਂ ਸੋਚਿਆ ਵੀ ਨਹੀਂ ਸੀ ਵੀ ਇੱਥੇ ਤੱਕ ਡਿੱਗੂਗਾ, ਉਹ ਉਸ ਲੇਵਲ ਤੱਕ ਗਿਰ ਗਈਆਂ ਕੁੜੀਆਂ।
ਹੂੰ
ਕੁੜੀਆਂ ਨੇ ਇਹੋ ਜਿਹੀਆਂ ਗੱਲਾਂ ਫੋ ਆਪਣੇ ਕਰਤੀਆਂ ਨੇ ਲਾਈਵ ਆ ਕੇ ਵੀ ਜਿਹੜੀਆਂ ਮੁੰਡਾ ਵੀ ਕਰਨ ਲੱਗੇ ਸ਼ਰਮ ਕਰਦਾ ਵੀ ਯਾਰ ਇਹ ਗੱਲ ਮੈਂ ਇੰਟਰਵਿਊ 'ਚ ਨਹੀਂ ਕਰਨੀ।
ਹੂੰ
ਕੁੜੀਆਂ ਨੇ ਵੀ ਆਪਣਾ ਜਿਹੜਾ ਮੰਨਿਆ ਮਿਆਰ ਹੈ ਨਾ ਬਹੁਤ ਗੇਰ ਲਿਆ। ਅਤੇ ਜਿਹੜਾ ਹੁਣ ਉਹ ਗੁਰਸਿੱਖ ਦੀ ਗੱਲ ਹੈ, ਕਈ ਵਾਰੀ ਇਵੇਂ ਵੀ ਹੁੰਦਾ ਵੀ ਉਹ ਇਹ ਬਦਨਾਮ ਕਰਨ ਲਈ ਵੀ ਸਿੱਖਾਂ ਨੂੰ ਇਹੋ ਜਿਹੇ ਕੰਮ ਕੀਤੇ ਜਾਂਦੇ ਆ।
ਹੂੰ
ਸਾਨੂੰ ਉਸ ਚੀਜ਼ ਦਾ ਪਤਾ ਕਰਨਾ ਚਾਹੀਦਾ। ਅੱਜ ਕੱਲ੍ਹ ਲੋਕ ਡਿਪਰੈਸ਼ਨ 'ਚ ਬਹੁਤ ਹੈ, ਪੈਸੇ ਦੀ ਕਮੀ ਹਰੇਕ ਕੋਲ ਹੈ।
ਹੂੰ
ਇਹੋ ਜਿਹੀਆਂ ਏਜੰਸੀਆਂ ਇਹਨਾਂ ਨੂੰ ਫੜਦੀਆਂ ਨੇ, ਇਹਨਾਂ ਨੂੰ ਪੈਸੇ ਦਿੰਦੀਆਂ ਨੇ, ਇਹਨਾਂ ਦੇ ਦਿਲ 'ਚ ਜ਼ਹਿਰ ਜ਼ਹਿਰ ਭਰਦੀਆਂ ਵੀ ਗੁਰੂ ਗੋਬਿੰਦ ਸਿੰਘ ਬਾਰੇ ਬੋਲੋ, ਤੁਸੀਂ ਇਹਦੇ ਬਾਰੇ ਬੋਲੋ, ਬੇਅਦਬੀ ਕਰੋ, ਤੁਹਾਨੂੰ ਪੈਸੇ ਮਿਲਣਗੇ।
ਹੂੰ
ਅਤੇ ਉਹ ਹਰੇਕ ਬੰਦਾ ਆਪਣੇ ਘਰੋਂ ਤੰਗ ਹੈ, ਉਹ ਸੋਚਦਾ ਸ਼ੋਰਟਕੱਟ।
ਹੂੰ
ਇਹ ਏਜੰਸੀ ਜਿਵੇਂ ਇਹੋ ਜਿਹੇ ਬੰਦੇ ਹੁੰਦੇ ਆ, ਸ਼ੋਰਟਕੱਟ ਇਹਨਾਂ ਨੂੰ ਮਿਲਦਾ ਹੁੰਦਾ, ਇਹੋ ਜਿਹੇ ਕੰਮ ਕਰਦੇ ਆ। ਔਰ ਉਹਨੇ ਜਾਣ ਕੇ, ਉਹਨੂੰ ਪਤਾ ਕਿ ਉੱਥੇ ਸੀ ਸੀ ਟੀ ਵੀ ਕੈਮਰਾ ਹੈਗਾ।
ਹੂੰ
ਤੁਸੀਂ ਇਹ ਦੇਖੋ ਕਿ ਉਹ ਪਿੰਡ ਦਾ ਹੈ, ਉਹਨੂੰ ਪਤਾ ਹੈ, ਸਭ ਕੁਝ ਪਤਾ ਹੈ, ਉਹ ਕੀਤਾ ਗਿਆ ਹੈ, ਉਹਨੂੰ ਪਤਾ ਕਿ ਸੀ ਸੀ ਟੀ ਵੀ ਕੈਮਰੇ 'ਚ ਬਿਲਕੁਲ ਆਊਗੀ ਇਹ ਚੀਜ਼, ਉਹ ਜਾਣ ਕੇ ਕੀਤਾ ਗਿਆ।
ਪਤਾ ਹੈ। ਹੂੰ
ਉਹ ਸਾਨੂੰ ਬਦਨਾਮ ਕਰਨ ਵਾਸਤੇ ਇਹ ਸਾਜ਼ਿਸ਼ਾਂ ਚੱਲ ਰਹੀਆਂ ਸਾਡੇ ਉੱਪਰ, ਸਾਡਾ ਨਾ ਇੱਕ ਕਿਰਦਾਰ ਗੇਰਨ ਲਈ, ਕਰੈਕਟਰ ਗੇਰਨ ਲਈ ਸਿੱਖਾਂ ਦਾ ਵੀ ਸਿੱਖ ਇਹੋ ਜਿਹੇ ਹੁੰਦੇ ਆ, ਇਹ ਸੋਚਣਾ ਚਾਹੀਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਬਈ, ਦੂਜੇ ਪਾਸੇ ਗੁਰਦਾਸ ਮਾਨ ਹੋਰਾਂ ਦਾ ਬੜਾ ਜ਼ਿਕਰ ਚੱਲ ਰਿਹਾ।
ਪਹਿਲਾਂ ਵੀ ਇੱਕ ਮਾਫੀ ਮੰਗੀ ਗਈ ਜਦੋਂ ਇੱਕ ਸ਼ੋਅ ਦੇ ਦੌਰਾਨ ਅਪਸ਼ਬਦ ਬੋਲੇ, ਹਨਾ, ਤਾਂ ਉਸ ਤੋਂ ਬਾਅਦ ਬੜਾ ਵਿਰੋਧ ਹੋਇਆ, ਬੜੀਆਂ ਗੱਲਾਂ ਕਹੀਆਂ, ਪਰ ਇਹ ਮਾਫੀ ਨਹੀਂ ਦਿੱਤੀ ਗਈ। ਕਹਿੰਦੇ ਹਜੇ ਕੋਈ ਮਾਫੀ ਨਹੀਂ, ਹਜੇ ਮੁੱਦਾ ਠੰਡਾ ਵੀ ਨਹੀਂ ਹੋਇਆ। ਉਸ ਤੋਂ ਬਾਅਦ ਫਿਰ ਹੁਣ ਗੁਰਦਾਸ ਮਾਨ ਨੇ ਉਹੀ ਗੱਲਾਂ ਛੇੜਤੀਆਂ, ਉਹੀ ਚੀਜ਼ਾਂ। ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਗੀਤ ਗਾਇਆ ਹੁਣ, ਕਿ ਗੁਰਦਾਸ ਮਾਨ ਕਿਹੜੇ ਰਾਹ ਦੇ ਉੱਤੇ ਜਾ ਰਿਹਾ ਤੇ ਐਵੇਂ ਜਿਹੀਆਂ ਗੱਲਾਂ ਕਿਉਂ ਕਰ ਰਿਹਾ? ਕਿਉਂਕਿ ਕਹਿੰਦੇ ਕਿ ਬੜੀ ਮੈਂ ਪੰਜਾਬੀ ਦੀ ਮਾਂ ਬੋਲੀ ਦੀ ਸੇਵਾ ਕੀਤੀ, ਬੜਾ ਕੁਛ ਕੀਤਾ, ਬੜੀ ਦੂਰ ਤੱਕ ਲੈ ਕੇ ਗਿਆ, ਤੇ ਫਿਰ ਹੁਣ ਜਿਹੜਾ ਗੁਰਦਾਸ ਮਾਨ ਹੁੰਦਾ ਕਿ ਮਾਫੀ ਦਿੱਤੀ ਜਾ ਸਕਦੀ ਹੈ ਜਾਂ ਚੀਜ਼ਾਂ ਨਹੀਂ ਭੁਲਾਈਆਂ ਜਾ ਸਕਦੀਆਂ ਨੇ ਪੁਰਾਣੀਆਂ?
ਦੇਖੋ, ਜਦੋਂ ਆਪਾਂ ਕਿਸੇ ਨੂੰ ਬਹੁਤ ਜ਼ਿਆਦਾ ਆਪਣਾ ਮੰਨ ਲੈਂਦੇ, ਹੀਰੋ ਮੰਨ ਲੈਂਦੇ ਹਾਂ, ਜਦੋਂ ਆਪਾਂ ਕਿਸੇ 'ਤੇ ਬਹੁਤ ਜ਼ਿਆਦਾ ਭਰੋਸਾ ਕਰਦੇ ਹਾਂ, ਜਦੋਂ ਆਪਾਂ ਕਿਸੇ ਨੂੰ ਇਹ ਮੰਨ ਲੈਂਦੇ ਹਾਂ ਕਿ ਇਹਦੇ ਵਰਗਾ ਬੰਦਾ ਨਹੀਂ ਹੈਗਾ, ਇਹ ਬਹੁਤ ਸੱਚ ਬੋਲ ਰਿਹਾ ਹੈ ਨਾ, ਅਤੇ ਉਹ ਬੰਦਾ ਸਟੇਜ 'ਤੇ ਚੜ੍ਹ ਕੇ ਇੱਕ ਇਹੋ ਜਿਹੀ ਗੱਲ ਕਰਦੇ ਜਿਹੜੀ ਕਦੀ ਕਿਸੇ ਕਲਾਕਾਰ ਨੇ ਵੀ ਨਹੀਂ ਕੀਤੀ, ਚਮਕੀਲੇ ਨੇ ਵੀ ਨਹੀਂ ਕਦੀ ਕੀਤੀ। ਚਮਕੀਲੇ ਨੂੰ ਅਸੀਂ ਕਹਿ ਦਿੰਦੇ ਮਾੜਾ ਗਾਉਂਦਾ, ਪਰ ਗਾਲ ਤੇ ਉਹਨੇ ਵੀ ਕਦੀ ਐਵੇਂ ਕਿਸੇ ਨੂੰ ਪਰਸਨਲੀ ਨਹੀਂ ਕੱਢੀ, ਹੈ ਨਾ। ਹੁਣ ਗੁਰਦਾਸ ਮਾਨ ਸਾਹਿਬ ਦਾ ਅਹੁਦਾ ਬੜਾ ਵੱਡਾ ਸੀ, ਲੋਕਾਂ ਕੋਲ ਇਹ ਗੱਲ ਹਜਮ ਨਹੀਂ ਹੋਈ, ਅਤੇ ਹੁਣ ਜਦੋਂ ਗੱਲ ਭੁੱਲਣ ਲੱਗੇ ਸੀ ਲੋਕ, ਉਹਨਾਂ ਨੇ ਦੁਬਾਰਾ ਛੇੜ ਲਈ। ਅਤੇ ਫਿਰ ਉਹਨਾਂ ਨੇ ਫਿਰ ਇਹ ਗੱਲ ਕਹਿ ਦਿੱਤੀ ਕਿ ਮੈਂ ਤਾਂ ਪ੍ਰਮੋਟਰ ਮੈਨੂੰ ਫੋਨ ਆ ਕੇ ਕੀਤਾ ਸੀ ਵੀ ਤੁਹਾਨੂੰ ਇੱਕ ਮਾਫੀ ਮੰਗਣੀ ਪਊਗੀ। ਮਤਲਬ ਇਹ ਕਹਿਣ ਦਾ ਵੀ ਤੁਸੀਂ ਆਪ ਨਹੀਂ ਮੰਗੀ, ਇਹ ਪ੍ਰਮੋਟਰਾਂ ਨੇ ਕਹਿਣ ਲਈ ਵੀ ਤੁਹਾਡੇ ਸ਼ੋਅ ਲੱਗਣੇ ਨੇ ਬਾਹਰ, ਚਲੋ ਹੁਣ ਸ਼ੋਅ ਵਾਸਤੇ ਮਾਫੀ ਮੰਗ ਲਈ ਜਾਏ ਵੀ ਮੇਰੇ ਸ਼ੋਅ ਲੱਗ ਜਾਣ ਬਾਹਰ। ਇਹ ਕੋਈ ਮਾਫੀ ਜਿਹੜੀ ਇੱਕ ਦਿਲੋਂ ਹੁੰਦੀ ਨਾ ਮਾਫੀ, ਜੇ ਆਪਾਂ ਨੂੰ ਪਛਤਾਵਾ ਹੋਵੇ ਤੇ ਉਹ ਐਵੇਂ ਮਾਫੀ ਨਹੀਂ ਮੰਨੀ ਜਾਂਦੀ। ਉਹ ਕਹਿੰਦੇ ਵੀ ਇੱਕ ਵਾਰੀ ਮਾਫੀ ਮੰਗ ਲਈ, ਮੈਂ ਕਿਸੇ ਇੰਟਰਵਿਊ 'ਚ ਹੁਣ ਗੱਲ ਨਹੀਂ ਕਰਨੀ ਇਸ ਬਾਰੇ, ਮੇਰੀ ਮਾਫੀ ਮਾਫੀ ਹੈ। ਉਹ ਕਹਿੰਦੇ ਵੀ ਮੈਂ ਪ੍ਰਮੋਟਰਾਂ ਕਰਕੇ ਮਾਫੀ ਮੰਗੀ ਹੈ ਕਿਉਂਕਿ ਮੇਰੇ ਬਾਹਰਲੇ ਜਿਹੜੇ ਸ਼ੋਅ ਸੀਗੇ, ਉਹ ਕਹਿੰਦੇ ਵੀ ਇੱਦਾਂ ਗੱਲ ਨਹੀਂ ਚੱਲਣੀ, ਇੱਕ ਤੁਹਾਨੂੰ ਮਾਫੀ ਮੰਗਣੀ ਪਊਗੀ। ਅਤੇ ਕਹਿੰਦੇ ਕਿਹੜੀ ਮਾਫੀ? ਕਹਿੰਦੇ ਮੰਗ ਲੈਂਦੇ ਹਾਂ, ਮਾਫੀ ਮੰਗੀ ਗਈ ਹੈ।
ਤੁਸੀਂ ਗੀਤ ਵੀ ਗਾਇਆ, ਗੀਤ ਦੇ ਬੋਲ ਕੀ ਨੇ?
ਹਾਂਜੀ, ਉਹ ਸੁਣਾ ਦਿੰਦਾ। ਜਿਹੜਾ ਗੀਤਾਂ ਵਿੱਚ ਖੁਦ ਨੂੰ ਨਿਮਾਣਾ ਆਖਦਾ, ਉਹਨੇ ਚੜ੍ਹ ਕੇ ਸਟੇਜ ਉੱਤੇ ਕੱਢੀ ਗਾਲ ਸੀ। ਭਾਈ ਖਾਲੜੇ ਦਾ ਸਿਵਾ ਅਜੇ ਠੰਡਾ ਨਹੀਂ ਹੋਇਆ, ਇਹਦੇ ਕੇ ਪੀ ਐਸ ਗਿੱਲ ਨਾਲ ਜੁੜੇ ਤਾਰ ਸੀ। ਪੰਜ ਸਾਲਾਂ ਪਿੱਛੋਂ ਮਾਫੀ ਦੱਸਦੀ, ਇਹਦੀ ਪਿੱਠ ਪਿੱਛੇ ਥਾਪੜਾ ਏ ਵੱਡੇ ਯਾਰ ਦਾ। ਸਾਰੀ ਉਮਰ ਕਮਾਈ ਖਾ ਕੇ ਮਾਂ ਬੋਲੀ ਦੀ, ਪਿੱਠ 'ਚ ਖੰਜਰ ਕਾਹਤੋਂ ਮਾਰਤਾ। ਸਾਰੀ ਉਮਰ ਕਮਾਈ ਖਾ ਕੇ ਮਾਂ ਬੋਲੀ ਦੀ, ਪਿੱਠ 'ਚ ਖੰਜਰ ਕਾਹਤੋਂ ਮਾਰਤਾ।
ਕਿਆ ਬਾਤ ਹੈ। ਅੱਛਾ, ਕੇ ਪੀ ਐਸ ਗਿੱਲ ਹੋਰਾਂ ਦਾ ਜ਼ਿਕਰ ਹੋਇਆ, ਕਹਿੰਦੇ ਮੇਰੀ ਤਾਂ ਇੱਕ ਫੋਟੋ ਹੀ ਹੈ, ਹੋਰ ਫੋਟੋਆਂ ਦਿਖਾਓ, ਕਹਿੰਦੇ ਮੇਰੇ ਕੀ ਸਾਂਝ ਹੋਣੀ ਉਹਦੇ ਨਾਲ ਕਹਿੰਦੇ।
ਹੁਣ ਨਾ ਕੇ ਪੀ ਐਸ ਗਿੱਲ ਹੈ ਨਾ ਉਹ ਫੋਟੋ ਹੈ। ਜਦੋਂ ਉੱਥੇ ਦੇ ਲੋਕ ਹੋਣਗੇ ਜਿਹੜੇ ਪਹਿਲਾਂ ਸੀਗੇ ਕੇ ਪੀ ਐਸ ਗਿੱਲ ਦੇ ਟਾਈਮ ਦੇ ਵਿੱਚ, ਉਹਨਾਂ ਉਹਨਾਂ ਨਾਲ ਜੇ ਮੈਂ ਗੱਲ ਕਰਾਂ, ਉਹ ਦੱਸਦੇ ਆ ਵੀ ਹੈ ਸੀ ਲਿੰਕ। ਔਰ ਇਹਨੂੰ ਬਿਲਕੁਲ ਜਦੋਂ ਉਦੋਂ ਇੱਦਾਂ ਦਾ ਘੱਲੂਘਾਰਾ ਹੋ ਰਿਹਾ ਸੀ, ਲੋਕਾਂ ਦਾ ਮਾਇੰਡ ਡਾਇਵਰਟ ਕਰਨ ਵਾਸਤੇ ਕਲਾਕਾਰ ਖੜ੍ਹਾ ਕੀਤਾ ਗਿਆ ਸੀ ਵੀ ਲੋਕਾਂ ਦਾ ਧਿਆਨ ਹੁਣ ਉਸ ਚੀਜ਼ਾਂ 'ਚੋਂ ਹਟ ਜੂਗਾ। ਜਿਵੇਂ ਹੁਣ ਆਮ ਹੀ ਹੁੰਦਾ, ਜਦੋਂ ਕੋਈ ਇਹੋ ਜਿਹਾ ਮੁੱਦਾ, ਕੋਈ ਰੇਪ ਹੋ ਜਾਏ ਕਿਤੇ, ਤੇ ਕੋਈ ਸਰਕਾਰ ਕੋਈ ਦੂਜੀ ਗੱਲ ਛੇੜ ਦਿੰਦੀ ਹੈ ਵੀ ਲੋਕ ਉੱਧਰ ਨੂੰ ਲੱਗੀ ਜਾਣ, ਇਹਨੂੰ ਭੁੱਲ ਜਾਣ।
ਇੱਦਾਂ ਹੀ ਇੱਕ ਚੀਜ਼ ਹੋਈ ਸੀਗੀ। ਅਤੇ ਜੇ ਜੇ ਉਹਨਾਂ ਦੀ ਫੋਟੋ ਹੈਗੀ ਹੈ, ਕੋਈ ਗੱਲ ਹੁਣ ਜਿਹੜੇ ਉਦੋਂ ਦੇ ਬੰਦੇ ਆ ਉਹ ਕਹਿੰਦੇ ਆ, ਉਹ ਪ੍ਰਤੱਖ ਨੇ, ਉਹ ਦੱਸਦੇ ਆ, ਕੋਈ ਗੱਲ ਤਾਂ ਹੋਊਗੀ ਨਾ।
ਹੂੰ।
ਹਾਂਜੀ,
ਅੱਛਾ, ਆਉਣ ਵਾਲੇ ਦਿਨਾਂ ਵਿੱਚ ਕੀ ਹੋਣਾ ਚਾਹੀਦਾ? ਗੁਰਦਾਸ ਮਾਨ ਨੂੰ ਮਾਫੀ ਦੇਣੀ ਚਾਹੀਦੀ ਹੈ ਜਾਂ ਨਹੀਂ? ਉਹ ਕਹਿੰਦੇ ਕਿ ਮੈਂ ਬੜੀ ਸੇਵਾ ਕੀਤੀ ਹੈ ਤੇ ਲੋਕ ਮੈਨੂੰ ਪਿਆਰ ਕਰਦੇ ਆ।
ਸੇਵਾ ਅੱਜ ਬਹੁਤ ਕਰ ਰਹੇ ਲੋਕ, ਸੇਵਾ ਤਾਂ ਬਹੁਤ ਕਰ ਰਹੇ ਆ, ਪਰ ਹੁਣ ਮੈਂ ਮੈਂ ਵੀ ਕਹਾਂ ਮੈਂ ਸੇਵਾ ਕਰੀ ਜਾਂਦਾ ਮਾਂ ਬੋਲੀ ਦੀ, ਫਿਰ ਮੈਂ ਸਟੇਜ 'ਤੇ ਆ ਗਾਲ ਕੱਢ ਦੂੰ, ਮੈਨੂੰ ਕਿੱਥੋਂ ਮਾਫੀ ਮਿਲ ਜੂਗੀ? ਮੈਂ ਕੋਈ ਸੇਵਾ ਕਰ ਰਿਹਾ ਹੁਣ, ਮਾਂ ਬੋਲੀ ਦੀ ਸੇਵਾ ਕਰ ਰਿਹਾ, ਪਰ ਇਹ ਥੋੜ੍ਹੀ ਹੁਣ ਮੈਂ ਮਾਂ ਬੋਲੀ ਨੂੰ ਨਾਲ ਲੈ ਕੇ ਚੱਲੂੰਗਾ ਬਈ ਮੈਂ ਮੈਂ ਇਹਦੇ ਕਰਕੇ ਬਚ ਜਾਊਂਗਾ ਕੋਈ ਮਾੜਾ ਕੰਮ ਕਰਕੇ। ਮੈਨੂੰ ਕੱਲ੍ਹ ਨੂੰ ਕਹਿਣਗੇ ਬਾਈ ਜੀ ਮੈਂ ਤਾਂ ਇੰਨੇ ਵਧੀਆ ਕੰਮ ਕੀਤੇ ਅਤੇ ਇੱਕ ਮੈਂ ਇਹੋ ਜਿਹਾ ਮਾੜਾ ਕੰਮ ਕਰਦਾ, ਫਿਰ ਮੈਂ ਤੈਨੂੰ ਮਾਫੀ ਦੇ ਦਿਓ। ਮਾਫੀ ਕਿਸੇ ਨੂੰ ਨਹੀਂ ਮਿਲਦੀ ਹੁੰਦੀ, ਪਰ ਜਿਵੇਂ ਲੋਕ ਪੰਜਾਬ ਦੇ ਸਿਆਣੇ ਨੇ, ਜਿਵੇਂ ਉਹਨਾਂ ਨੂੰ, ਮੈਂ ਤਾਂ ਜੇ ਕੁਛ ਉਮਰ ਨਹੀਂ ਮੇਰੀ ਇਸ ਬਾਰੇ ਬੋਲਣ ਦੀ ਕਿ ਉਹਨੂੰ ਮਾਫੀ ਦੇਣੀ ਚਾਹੀਦੀ ਕਿ ਨਹੀਂ ਦੇਣੀ ਚਾਹੀਦੀ। ਜਿਹੜੇ ਹੁਣ ਅੱਜ ਮੋਹਤਬਾਰ ਬੰਦੇ ਨੇ ਜਾਂ ਜਿਹੜੇ ਅੱਗੇ ਆਗੂ ਨੇ ਉਹ ਦੇਖਣਗੇ।
ਬਿਲਕੁਲ, ਬਹੁਤ ਸ਼ੁਕਰੀਆ। ਹੈਰੀ ਬਾਈ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਤਾਂ ਖਾਸ ਤੌਰ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਲਈ ਇਹਨਾਂ ਨੇ ਗੀਤ ਗਾਇਆ, ਉਸ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਗਈਆਂ ਨੇ ਉਹ ਬਹੁਤ ਸਾਰਿਆਂ ਨੂੰ ਚੁੱਭੀਆਂ ਨੇ, ਕਿਉਂਕਿ ਦੋ ਮਿਲੀਅਨ ਦੇ ਨੇੜੇ ਤੇੜੇ ਉਹ ਵਿਊ ਹੋਏ ਨੇ ਉਸ ਗਾਣੇ ਨੂੰ, ਤਾਂ ਲੋਕਾਂ ਨੇ ਬੜਾ ਪਿਆਰ ਦਿੱਤਾ। ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਨੇ ਵੀ ਉਹ ਸਟੋਰੀ ਲਗਾਈ, ਤਾਂ ਬੜੀਆਂ ਚੀਜ਼ਾਂ ਨੇ। ਤਾਂ ਦੂਜੇ ਪਾਸੇ ਗੁਰਦਾਸ ਮਾਨ ਸਾਹਿਬ ਹੋਰਾਂ ਦਾ ਜ਼ਿਕਰ ਕੀਤਾ, ਤਾਂ ਉਸ ਦੇ ਵਿੱਚ ਵੀ ਇਹਨਾਂ ਨੇ ਕਿਹਾ ਕਿ ਲਿੰਕ ਨਾ ਕਿਤੇ ਨਾ ਕਿਤੇ ਉਹਨਾਂ ਦੇ ਸੀਗੇ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ, ਕੀ ਵੱਖਰਾ ਹੁੰਦਾ, ਅੰਮ੍ਰਿਤਪਾਲ ਸਿੰਘ ਹੋਰਾਂ ਦਾ ਵੀ ਇਕੱਠ ਹੈਗਾ, ਉਸ ਦੇ ਵਿੱਚ ਕੀ ਕੁਝ ਨਿਕਲਦਾ ਇਹ ਵੀ ਦੇਖਣਾ ਹੋਏਗਾ। ਕੈਮਰੇ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।